ਵਾਸਤੇ ਬਾਹਰੋਂ ਮਿਲੇਗਾ ਰਿਜ਼ਕ। ਪਾਣੀ ਹੋ ਸਕਦਾ ਸਾਫ਼ ਜਗ੍ਹਾ ਹੋਏ, ਰਿਜ਼ਕ ਲਈ ਇਹ ਖੰਭ ਮਾਰਨੇ ਪੈਣਗੇ, ਉੱਡਣਾ ਪਏਗਾ। ਜਿੱਥੇ ਚੁੰਝ ਦਿੱਤੀ ਹੈ, ਉੱਥੇ ਰਿਜ਼ਕ ਦਿੱਤਾ ਹੈ। ਸੋ ਪੇਟੂ ਨਹੀਂ ਬਣਨਾ, ਲੋੜ ਮੁਤਾਬਕ ਖਾਣਾ ਹੈ। ਇੱਕ ਹੱਥ ਜਿੰਨਾ ਭੋਜਨ ਹੈ, ਇੰਨੇ ਪਚਾਣ ਦੀ ਸ਼ਕਤੀ ਹੈ। ਸੋ ਕੁਛ ਛਕਦੇ ਆ, ਬਿਮਾਰੀਆਂ ਪੈਦਾ ਹੁੰਦੀਆਂ, ਕੁਛ ਛਕਦੇ ਆ, ਰੋਗ ਕੱਟੇ ਜਾਂਦੇ ਹਨ। ਸੋ ਆਂਹਦੇ ਔਲਿਆਂ ਦਾ ਖਾਧਾ, ਸਿਆਣੇ ਦਾ ਕਿਹਾ ਬਾਅਦ ਵਿੱਚ ਪਤਾ ਲੱਗਦਾ। ਅੱਜ ਪੁਰਾਣੀ ਪਰੰਪਰਾ, ਸੋ ਗਿਆਨ ਹੋ ਗਿਆ। ਅਣਪੜ੍ਹ ਸੀ ਚੰਗੇ ਸੀ, ਘਰ 'ਚ ਸੁੱਖ ਸੀ, ਚੈਨ ਸੀ, ਸ਼ਾਂਤੀ ਸੀ, ਆਨੰਦ ਸੀ, ਖੇੜਾ ਸੀ। ਘਰ ਕੱਚੇ, ਸਿੱਖ ਪੱਕੇ। ਅੱਜ।